ਤੁਸੀਂ ਦੇਖ ਰਹੇ ਹੋ News Time Punjab, ਮੈਂ ਹਾਂ ਬਲਵਿੰਦਰ ਸਿੰਘ। ਖੜੇ ਹਾਂ ਖਨੌਰੀ ਮੋਰਚੇ ਤੇ। ਜਿਵੇਂ ਕਿ ਕੱਲ ਕਿਸਾਨੀ ਅੰਦੋਲਨ ਚੱਲ ਰਿਹਾ ਤੇ ਕੱਲ ਕਿਸਾਨਾਂ ਵੱਲੋਂ ਆ ਜਿਹੜਾ ਇੱਥੇ ਐਲਾਨ ਕੀਤਾ ਗਿਆ ਸੀਗਾ ਕਿ ਖਨੌਰੀ ਜਿਹੜਾ ਬੈਰੀਕੇਡਿੰਗ ਕੀਤੀ ਹੋਈ ਆ, ਉਹਦੇ ਕੋਲ ਜਾ ਕੇ ਜਿਹੜਾ 111 ਕਿਸਾਨ ਆਗੂਆਂ ਵੱਲੋਂ ਆ ਜਿਹੜਾ ਮਰਨ ਵਰਤ ਸ਼ੁਰੂ ਕੀਤਾ ਜਾਵੇਗਾ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਤਸਵੀਰਾਂ ਜਿਹੜੀਆਂ ਉਹ ਦਿਖਾਈਆਂ ਜਾਣ। ਬੈਰੀਕੇਡਿੰਗ ਦੇ ਕੋਲ ਆ ਜਿਹੜਾ ਉਹ ਹਰਿਆਣਾ ਪੁਲਿਸ ਤੇ ਪੈਰਾਮਿਲਟਰੀ ਵੱਲੋਂ ਜਿਹੜਾ ਪੂਰਾ ਇੱਥੇ ਬੰਦੋਬਸਤ ਕੀਤਾ ਹੋਇਆ ਕਿਸਾਨਾਂ ਨੂੰ ਰੋਕਣ ਲਈ, ਜਦੋਂ ਕਿ ਸਵੇਰੇ ਵੀ ਹਰਿਆਣਾ ਪੁਲਿਸ ਦੇ ਅਧਿਕਾਰੀਆਂ ਵੱਲੋਂ ਖਨੌਰੀ ਮੋਰਚੇ ਤੇ ਪਹੁੰਚ ਕੇ ਕਿਸਾਨਾਂ ਨੂੰ ਇੱਥੇ ਬੈਰੀਕੇਡਿੰਗ ਦੇ ਨੇੜੇ ਨਾ ਆਉਣ ਦੀ ਅਪੀਲ ਕੀਤੀ ਗਈ ਸੀ ਤੇ ਉਸ ਦੇ ਬਾਵਜੂਦ ਕਿਸਾਨਾਂ ਨੇ ਕਿਹਾ ਸੀ ਕਿ ਜੇਕਰ ਸਾਨੂੰ ਗ੍ਰਿਫਤਾਰ ਕਰਨਾ ਹੈ ਤਾਂ ਕਰ ਲਿਓ, ਅਸੀਂ ਇੱਥੇ ਜਿਹੜਾ ਮਰਨ ਵਰਤ ਆ ਉਹ ਬੈਰੀਕੇਡਿੰਗ ਦੇ ਕੋਲ ਹੀ ਪਹੁੰਚ ਕੇ ਸ਼ੁਰੂ ਕਰਾਂਗੇ। ਤਾਂ ਜਿਹੜੀਆਂ ਤਸਵੀਰਾਂ ਉਹ ਦਿਖਾਈਆਂ ਜਾਣ। ਕੈਮਰਾਮੈਨ ਨੂੰ ਕਹਾਂਗਾ ਕਿ ਇਧਰਲੀ ਤਰਫ ਤੋਂ ਜਿਹੜਾ ਕਿਸਾਨ ਆਗੂਆਂ ਨੇ ਜਿਹੜਾ ਖਨੌਰੀ ਮੋਰਚੇ ਤੋਂ ਇੱਥੇ ਪਹੁੰਚਣਾ, ਸਟੇਜ ਤੋਂ ਜਿਹੜੀ ਆ ਉਹ 111 ਕਿਸਾਨ ਆਗੂਆਂ ਦੀ ਆ ਜਿਹੜੀ ਉਹ ਤਿਆਰੀ ਹੋ ਚੁੱਕੀ ਹੈ। ਕਾਲੇ ਜਿਹੜੇ ਕੱਪੜੇ ਪਾ ਕੇ ਉਹਨਾਂ ਨੇ ਜਿਹੜਾ ਅਣਮਿੱਥੇ ਸਮੇਂ ਵਾਸਤੇ ਆ ਜਿਹੜਾ ਉਹ ਮਰਨ ਵਰਤ ਤੇ ਇੱਥੇ ਬੈਠਣਾ। ਉਹਨਾਂ ਵੱਲੋਂ ਐਲਾਨ ਕੀਤਾ ਗਿਆ ਸੀਗਾ ਕਿ ਜੇਕਰ ਜਿੰਨਾ ਟਾਈਮ ਕੇਂਦਰ ਸਰਕਾਰ ਉਹਨਾਂ ਦੀਆਂ ਮੰਗਾਂ ਨਹੀਂ ਲਾਗੂ ਕਰ ਦਿੰਦੀ, ਉਨੀ ਦੇਰ ਤੱਕ ਇਹ ਜਿਹੜਾ ਮਰਨ ਵਰਤ ਇਸੇ ਤਰ੍ਹਾਂ ਜਾਰੀ ਰਹੇਗਾ। ਤਾਂ ਜਿਹੜਾ ਹਰਿਆਣੇ ਦਾ ਜਿਹੜਾ ਬੈਰੀਕੇਡਿੰਗ ਆ, ਉਹ ਇਸ ਤੋਂ ਕੁਝ ਦੂਰੀ ਤੇ ਹੈਗਾ ਤੇ ਇੱਥੇ ਜਿਹੜੀ ਆ ਫੋਰਸ ਆ ਪੂਰੀ ਜਿਹੜੀ ਆ ਉਹ ਤਾਇਨਾਤ ਕੀਤੀ ਹੋਈ ਆ ਕਿਸਾਨਾਂ ਨੂੰ ਰੋਕਣ ਵਾਸਤੇ। ਆਉਣ ਵਾਲੇ ਕੁਝ ਸਮੇਂ ਦੇ ਵਿੱਚ ਆ ਜਿਹੜਾ ਉਹ ਤਸਵੀਰਾਂ ਜਿਹੜੀਆਂ ਸਾਫ਼ ਹੋ। ਸਥਿਤੀ ਹੈ ਜਿਹੜੀ ਉਹ ਬੇਹੱਦ ਤਣਾਅਪੂਰਨ ਹੈ। ਕਿਸਾਨ ਆ ਜਿਹੜੇ ਇੱਥੇ ਮਰਨ ਵਰਤ ਕਰਨ ਵਾਸਤੇ ਆ ਜਿਹੜਾ ਬੈਠਣ ਵਾਸਤੇ ਬਜਿੱਦ ਹਨ ਤੇ ਜਿਹੜਾ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਆ ਜਿਹੜੀਆਂ ਉਹਨਾਂ ਨੂੰ ਰੋਕਣ ਵਾਸਤੇ ਵੀ ਜਿਹੜੀਆਂ ਤਿਆਰੀਆਂ ਉਹ ਪੂਰੀਆਂ ਕੀਤੀਆਂ ਜਾ ਚੁੱਕੀਆਂ ਹਨ। ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ, ਕੁਝ ਹੀ ਸਮੇਂ ਦੇ ਵਿੱਚ ਜਿਹੜਾ ਇੱਥੇ ਮਾਹੌਲ ਆ ਜਿਹੜਾ ਉਹ ਤਣਾਅਪੂਰਨ ਹੋਰ ਹੋ ਸਕਦਾ ਹੈ, ਕਿਉਂਕਿ ਕਿਸਾਨ ਆਗੂ ਇੱਥੇ ਬੈਠਣ ਵਾਸਤੇ ਜਿਹੜਾ ਤਿਆਰ ਹੋ ਕੇ ਆ ਰਹੇ ਹਨ ਤੇ ਅੱਗੇ ਜਿਹੜਾ ਪੁਲਿਸ ਪ੍ਰਸ਼ਾਸਨ ਆ ਉਹ ਵੀ ਰੋਕਣ ਵਾਸਤੇ ਤਿਆਰ ਬਰ ਤਿਆਰ ਖੜਾ ਹੈ। ਤੁਸੀਂ ਦੇਖਦੇ ਹੋ News Time Punjab. ਆਓ ਅਗਲੀਆਂ ਜਿਹੜੀਆਂ ਤਸਵੀਰਾਂ ਉਹ ਤੁਹਾਡੇ ਨਾਲ ਫਿਰ ਦੁਬਾਰਾ ਸਾਂਝੀਆਂ ਕੀਤੀਆਂ ਜਾਣਗੀਆਂ।